ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਕੱਚੇ ਅੰਬਾਂ ਦੀ ਚਟਣੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ। ਅੱਜ ਆਪਾਂ ਬਣਾਵਾਂਗੇ ਜੀ ਕੁੰਡੇ ਘੋਟੇ ਦੇ ਵਿੱਚ। ਉਹਦੇ ਵਾਸਤੇ ਆਪਾਂ ਦੋ ਲੈਤੇ ਜੀ ਕੱਚੇ ਅੰਬ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਇਹਦਾ ਛਿਲਕਾ ਹਟਾ ਲਿਆ। ਛਿਲਕਾ ਹਟਾ ਕੇ ਹੁਣ ਆਪਾਂ ਇਹਦਾ ਗੁੱਦਾ ਉਤਾਰ ਦਿੰਦੇ ਹਾਂ ਜੀ। ਤੇ ਦੋ ਤਿੰਨ ਲੈਤੀਆਂ ਆਪਾਂ ਹਰੀਆਂ ਮਿਰਚਾਂ, ਥੋੜ੍ਹੇ ਜਿਹੇ ਲੈਤੀਆਂ ਪੁਦੀਨੇ ਦੀਆਂ ਪੱਤੀਆਂ ਤੇ ਥੋੜ੍ਹੀ ਜਿਹੀ ਲੈਤੀ ਹੈ, ਦੋ ਕੁ ਚਮਚੇ ਆਪਾਂ ਲੈਤੇ ਜੀ ਸ਼ੱਕਰ। ਸ਼ੱਕਰ ਦੀ ਜਗ੍ਹਾ ਤੇ ਤੁਸੀਂ ਚੀਨੀ ਵੀ ਪਾ ਸਕਦੇ ਹੋ। ਸਵਾਦ ਅਨੁਸਾਰ ਪਾਵਾਂਗੇ ਨਮਕ ਮਿਰਚ। ਚਲੋ ਜੀ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਅੰਬਾਂ ਦਾ ਆਪਾਂ ਗੁੱਦਾ ਉਤਾਰ ਦਿੰਦੇ ਹਾਂ। ਲਓ ਜੀ, ਆਪਾਂ ਗੁੱਦਾ ਇਹਦਾ ਕੱਢ ਲਿੱਤਾ। ਹੁਣ ਸਭ ਤੋਂ ਪਹਿਲਾਂ ਆਪਾਂ ਗੁੱਦਾ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਇਹਨੂੰ ਕੁੱਟਾਂਗੇ ਤੇ ਨਾਲ ਹੀ ਆਪਾਂ ਪਾ ਦਿੰਦੇ ਹਾਂ ਜੀ ਆਪਣੀਆਂ ਮਿਰਚਾਂ। ਲਓ ਜੀ, ਮਿਰਚਾਂ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਪੁਦੀਨੇ ਦੀਆਂ ਪੱਤੀਆਂ ਵੀ ਇਹਦੇ ਵਿੱਚ ਪਾ ਦਿੰਦੇ ਹਾਂ ਥੋੜ੍ਹੇ। ਲਓ ਜੀ, ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਲਾਲ ਮਿਰਚ, ਕਿਉਂਕਿ ਪਹਿਲਾਂ ਆਪਾਂ ਹਰੀ ਵੀ ਪਾਤੀ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਆਪਣਾ ਗੁੜ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਤੇ ਨਾਲੇ ਦੋ ਚਾਰ ਗੇੜੇ ਹੋਰ ਆ ਜਾਣਗੇ ਤੇ ਨਾਲੇ ਆਪਣਾ ਚੰਗੀ ਤਰ੍ਹਾਂ ਜਿਹੜਾ ਹੈਗਾ ਜੀ ਸ਼ੱਕਰ ਗੁੜ ਇਹ ਮਿਕਸ ਹੋ ਜੂਗਾ। ਲਓ ਜੀ, ਚਟਣੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਿਹੜੀ ਕੁੰਡੇ ਘੋਟੇ ਵਿੱਚ ਚਟਣੀ ਬਣੀ ਹੁੰਦੀ ਹੈ ਨਾ, ਇਹਦਾ ਵੱਖਰਾ ਇੱਕ ਸਵਾਦ ਹੁੰਦਾ। ਚਟਣੀ ਤਾਂ ਮਿਕਸੀ ਵਿੱਚ ਵੀ ਬਣ ਜਾਂਦੀ ਹੈ, ਪਰ ਕੁੰਡੇ ਘੋਟੇ ਵਾਲੀ ਬਹੁਤ ਟੇਸਟੀ ਬਣਦੀ ਹੈ। ਦੇਖੋ ਤੁਸੀਂ ਕਿੰਨੀ ਬਰੀਕ ਚਟਣੀ ਇਹ ਬਣ ਕੇ ਤਿਆਰ ਹੋ ਗਈ ਹੈ। ਦੇਖੋ ਜੀ, ਹੁਣ ਆਪਣੀ ਇਹ ਅੰਬ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਣੀ ਬਣ ਕੇ ਹੋ ਗਈ ਹੈ ਜੀ ਤਿਆਰ। ਜੇਕਰ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਹੁਣ ਆਪਾਂ ਇੱਕ ਭਾਂਡੇ 'ਚ ਕੱਢ ਲੈਂਦੇ ਹਾਂ ਚਟਣੀ।